ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਪਾਸੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਖਾਸਮ ਖਾਸ, ਉਹਨਾਂ ਦੇ ਪੱਕੇ ਸਾਥੀ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਹੁਣ ਸਿਕੰਦਰ ਸਿੰਘ ਮਲੂਕਾ, ਅਨਿਲ ਜੋਸ਼ੀ, ਇਹਨਾਂ ਵੱਲੋਂ ਵਾਰ-ਵਾਰ ਪ੍ਰਚਾਰਿਆ ਜਾ ਰਿਹਾ ਹੈ ਕਿ ਸ਼੍ਰੋਮਣੀ Akali Dal ਦਾ ਸੁਰਜੀਤ ਹੋਣਾ ਬਹੁਤ ਜ਼ਰੂਰੀ ਹੈ। ਸੁਰਜੀਤ ਹੋਵੇਗਾ ਜੇਕਰ ਹੈਲਪ ਮਿਲਦੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ। ਹਰ ਰੋਜ਼ ਕੋਈ ਨਾ ਕੋਈ ਬਿਆਨਬਾਜ਼ੀ ਦਿੱਤੀ ਜਾਂਦੀ ਹੈ, ਕਿਉਂਕਿ ਸਿਕੰਦਰ ਸਿੰਘ ਮਲੂਕਾ ਤੇ ਵਾਰ-ਵਾਰ ਕਹਿ ਰਹੇ ਨੇ ਕਿ ਸ਼੍ਰੋਮਣੀ Akali Dal ਦੀ ਹੋਂਦ ਨੂੰ ਜੇਕਰ ਪੰਜਾਬ ਦੇ ਵਿੱਚ ਬਰਕਰਾਰ ਰੱਖਣਾ ਹੈ, ਜੇਕਰ ਪੁਨਰ ਸੁਰਜੀਤੀ ਦੀ ਸ਼੍ਰੋਮਣੀ Akali Dal ਵਾਲੇ ਗੱਲ ਕਰ ਰਹੇ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਤੇ ਫਿਰ ਭਾਰਤੀ ਜਨਤਾ ਪਾਰਟੀ ਦੇ ਨਾਲ ਗਠਬੰਧਨ ਕਰਨਾ ਪਵੇਗਾ ਅਤੇ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਸ਼੍ਰੋਮਣੀ Akali Dal ਵੱਲੋਂ ਬਣਾਉਣਾ ਪਵੇਗਾ। ਇਹ ਖੁਦ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਹੈ, ਜੇਕਰ ਦਿੱਲੀ ਵਾਲੀਆਂ ਪਾਰਟੀਆਂ ਪੰਜਾਬ ਦੇ ਹਿੱਤਾਂ ਦੀਆਂ ਗੱਲ ਹਿੱਤਾਂ ਦੇ ਗੱਲ ਕਰਦੀਆਂ ਨੇ ਤੇ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ, ਗੱਠਜੋੜ ਕੀਤਾ ਜਾ ਸਕਦਾ ਹੈ। ਕਾਂਗਰਸ ਨਾਲ ਤਾਂ ਕੀਤਾ ਜਾ ਨਹੀਂ ਸਕਦਾ, ਕਿਉਂਕਿ ਦੋ ਹੀ ਪਾਰਟੀਆਂ ਨੇ ਸੈਂਟਰ ਦੇ ਵਿੱਚ, ਇੱਕ ਹੈ ਭਾਰਤੀ ਜਨਤਾ ਪਾਰਟੀ, ਦੂਸਰੀ ਹੈ ਕਾਂਗਰਸ। ਭਾਰਤੀ ਜਨਤਾ ਪਾਰਟੀ ਜਿਹੜੇ ਹੈਗੇ ਨੇ ਡਾਕਟਰ ਦਲਜੀਤ ਸਿੰਘ ਚੀਮਾ ਤੇ ਬਲਵਿੰਦਰ ਸਿੰਘ ਭੂੰਦੜ, ਉਹ ਕਹਿੰਦੇ ਨੇ ਕਿ ਸਾਨੂੰ ਲੋਕ ਕਹਿ ਰਹੇ ਨੇ, ਫੈਕਟਰੀਆਂ ਦੇ, ਇੰਡਸਟਰੀਆਂ ਦੇ ਮਾਲਕ ਕਹਿ ਰਹੇ ਨੇ, ਵੱਡੇ ਕਾਰੋਬਾਰੀ ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੇ ਵਿੱਚ ਤੇ ਸ਼੍ਰੋਮਣੀ Akali Dal ਦਾ ਗਠਬੰਧਨ ਹੋਣਾ ਜ਼ਰੂਰੀ ਹੈ। ਲੇਕਿਨ ਕੱਲ ਜਿਸ ਤਰ੍ਹਾਂ ਮਨ ਦੀ ਬਾਤ ਕੀਤੀ ਗਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ, ਉਹਨਾਂ ਨੇ ਕਿਹਨੂੰ ਯਾਦ ਕੀਤਾ ਕੱਲ, ਕਿਉਂ ਭਾਵੁਕ ਹੋਏ? ਹਰਚੰਦ ਸਿੰਘ ਲੌਂਗੋਵਾਲ ਨੂੰ ਲੈ ਕੇ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਲੈ ਕੇ ਦੋਨਾਂ ਮੁੱਖ ਮੰਤਰੀਆਂ ਨੂੰ ਯਾਦ ਕੀਤਾ ਗਿਆ ਤੇ ਦੂਸਰੇ ਪਾਸੇ ਉਹਨਾਂ ਨੇ ਚਾਲੀ ਹਜ਼ਾਰ ਸਿੰਘਾਂ ਨੂੰ ਯਾਦ ਕੀਤਾ ਜਿਨ੍ਹਾਂ ਨੇ ਐਮਰਜੈਂਸੀ ਵੇਲੇ ਆਪਣੀਆਂ ਗ੍ਰਿਫਤਾਰੀਆਂ ਦਿੱਤੀਆਂ ਸੀ। ਉਹਨਾਂ ਨੂੰ ਯਾਦ ਕਰਦੇ ਹੋਏ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਾਵੁਕ ਹੋ ਗਏ। ਹਰਚੰਦ ਸਿੰਘ ਲੌਂਗੋਵਾਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ, ਸ਼੍ਰੋਮਣੀ Akali Dal ਨੂੰ ਯਾਦ ਕੀਤਾ ਗਿਆ ਅਤੇ ਉਹ ਚਾਲੀ ਹਜ਼ਾਰ ਸਿੱਖ ਵੀ ਯਾਦ ਕੀਤੇ ਗਏ ਜਿਨ੍ਹਾਂ ਨੇ ਐਮਰਜੈਂਸੀ ਦੇ ਵਿੱਚ ਆਪੋ ਆਪਣੇ ਪੱਧਰ ਤੇ ਗ੍ਰਿਫਤਾਰੀਆਂ ਦਿੱਤੀਆਂ ਸੀ। ਯਾਨੀ ਕਿ ਇਹਨਾਂ ਸਾਰੀਆਂ ਪਾਰਟੀਆਂ ਵੱਲੋਂ ਨਬਜ਼ ਟੋਹੀ ਜਾਰੀ ਹੈ ਦੋਨਾਂ ਪਾਰਟੀਆਂ ਵੱਲੋਂ ਕਿ ਪੰਜਾਬ ਦੇ ਕਿਸਾਨਾਂ ਦਾ ਕੀ ਰਵੱਈਆ ਹੈ, ਕੀ ਬੋਲਦੇ ਨੇ ਪੰਜਾਬ ਦੇ ਕਿਸਾਨ, ਤੇ ਫਿਰ ਉਸ ਤੋਂ ਬਾਅਦ ਪੰਥਕ ਲੋਕ ਕੀ ਬੋਲਦੇ ਨੇ, ਕਿਉਂਕਿ ਪੰਥ ਨੇ ਸ਼੍ਰੋਮਣੀ Akali Dal ਅਤੇ ਭਾਰਤੀ ਜਨਤਾ ਪਾਰਟੀ ਨੇ ਦੋਵਾਂ ਨੂੰ ਨਕਾਰ ਦਿੱਤਾ। ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਦਰਾਂ ਤੋਂ ਸੋਲਾਂ ਸੀਟਾਂ ਮਿਲੀਆਂ, ਥੋੜੀਆਂ ਬਹੁਤੀਆਂ ਮਿਲੀਆਂ ਭਾਰਤੀ ਜਨਤਾ ਪਾਰਟੀ ਨੂੰ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਹੋਇਆ? ਸਿਰਫ ਤਿੰਨ ਸੀਟਾਂ ਮਿਲੀਆਂ ਸ਼੍ਰੋਮਣੀ Akali Dal ਨੂੰ, ਤਿੰਨ ਸੀਟਾਂ ਮਿਲੀਆਂ ਭਾਰਤੀ ਜਨਤਾ ਪਾਰਟੀ ਨੂੰ। ਇੱਕ ਹੁਣ ਤਾਂ ਦੋ ਰਹਿ ਗਈਆਂ, ਕਿਉਂਕਿ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਆਲਰੇਡੀ ਜਿਹੜੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਨੇ। ਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤਾਂ ਖਾਤਾ ਹੀ ਨਹੀਂ ਖੁੱਲਿਆ ਭਾਰਤੀ ਜਨਤਾ ਪਾਰਟੀ ਦਾ ਅਤੇ ਸ਼੍ਰੋਮਣੀ Akali Dal ਵੱਲੋਂ ਘਰ ਦੀ ਸੀਟ ਜਿੱਤੀ ਗਈ ਬੀਬਾ ਹਰਸਿਮਰਤ ਕੌਰ ਬਾਦਲ ਹਲਕਾ ਬਠਿੰਡੇ ਤੋਂ।
ਯਾਨੀ ਕਿ ਹੁਣ ਇਹਨਾਂ ਦੋਨਾਂ ਪਾਰਟੀਆਂ ਵੱਲੋਂ ਲੋਕਾਂ ਦੀ ਨਬਜ਼ ਟੋਹੀ ਜਾ ਰਹੀ ਹੈ, ਲੋਕਾਂ ਨੂੰ ਪਰਖਿਆ ਜਾ ਰਿਹਾ ਹੈ ਕਿ ਲੋਕ ਕਹਿੰਦੇ ਕੀ ਨੇ, ਪੰਜਾਬੀ ਕੀ ਕਹਿੰਦੇ ਨੇ, ਹਿੰਦੂ ਭਾਈਚਾਰਾ ਕੀ ਕਹਿੰਦਾ ਹੈ, ਪੰਜਾਬ ਦੇ ਕਿਸਾਨ ਕੀ ਕਹਿੰਦੇ ਨੇ, ਕੌਮ ਕੀ ਕਹਿੰਦੇ ਨੇ। ਹਾਲਾਂਕਿ ਕੌਮ ਕੌਮ ਜਿਹੜੀ ਹੈ ਕੌਮ ਉੱਤੇ ਇਲਜ਼ਾਮ ਕੌਮ ਜਿਹੜੀ ਇਲਜ਼ਾਮ ਲਗਾ ਰਹੀ ਹੈ ਸੁਖਬੀਰ ਸਿੰਘ ਬਾਦਲ ਤੇ ਵੀ ਭਾਈ ਤੁਹਾਡੇ ਕੋਲ ਸ਼੍ਰੋਮਣੀ Akali Dal ਦੀ ਪੁਨਰ ਸੰਜੀਤੀ ਨਹੀਂ ਹੋਣੀ, ਸਾਨੂੰ ਸ਼੍ਰੋਮਣੀ Akali Dal ਦੀ ਵਾਗਡੇਰ ਵਾਗਡੋਰ ਦੇ ਦਿਓ, ਕਿਉਂਕਿ ਸ਼੍ਰੋਮਣੀ Akali Dal ਦੀ ਪੰਜ ਮੈਂਬਰੀ ਕਮੇਟੀ ਹੁਣ ਮੁਲਾਕਾਤ ਕਰ ਰਹੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਤੇ ਉਸਦੇ ਸਾਥੀਆਂ ਦੇ ਨਾਲ। ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ ਦੇ ਨਾਲ ਮੁਲਾਕਾਤ ਕੀਤੀ ਗਈ, ਪੰਥ ਨੂੰ ਏਕਤਾ ਦੇ ਪੰਥ ਅਤੇ ਏਕਤਾ ਦੀ ਗੱਲ ਕਹੀ ਗਈ। ਤੇ ਦੂਸਰੇ ਪਾਸੇ ਸ਼੍ਰੋਮਣੀ Akali Dal ਦੀ ਕੋਰ ਕਮੇਟੀ ਦੀ ਪਹਿਲੀ ਪਲੇਠੀ ਮੀਟਿੰਗ ਹੋ ਚੁੱਕੀ ਹੈ। ਉਧਰੋਂ ਜਿਹੜਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ Akali Dal ਵੱਲੋਂ ਰਣਨੀਤੀ ਬਣਾ ਲਈ ਬਣਾਈ ਜਾ ਰਹੀ ਹੈ। ਜੇਕਰ ਇਹ ਦੋਨੋਂ ਪਾਰਟੀਆਂ ਇਕੱਠੀਆਂ ਹੁੰਦੀਆਂ ਨੇ, ਜੇਕਰ ਇਹ ਗਠਬੰਧਨ ਕਰਕੇ ਚੋਣ ਲੜਦੀਆਂ ਨੇ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀ, ਤਾਂ ਇਹ ਬੜਾ ਵੱਡਾ ਚੈਲੰਜ ਹੋਵੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਸਤੇ, ਯਾਨੀ ਕਿ ਆਮ ਆਦਮੀ ਪਾਰਟੀ ਵਾਸਤੇ, ਅਤੇ ਦੂਜੇ ਪਾਸੇ ਇਹ ਬੜਾ ਵੱਡਾ ਚੈਲੰਜ ਹੋਵੇਗਾ ਕਾਂਗਰਸ ਪਾਰਟੀ ਵਾਸਤੇ। ਧੰਨਵਾਦ।